ਸਤਿ ਸ਼੍ਰੀ ਅਕਾਲ ਪੰਜਾਬੀਓ, ਠੀਕ ਠਾਕ ਹੋ? ਬੀਜੇਪੀ ਪੰਜਾਬ, ਪੰਜਾਬ 'ਚ ਬੀਜੇਪੀ ਲਿਆਵਾਂਗੇ। ਆ ਦੇਖੋ ਜੀ ਬੀਜੇਪੀ ਵਾਲਿਓ, ਆ ਦੇਖੋ, 800 ਰੁਪਏ ਦਾ ਟੋਲ ਹੈ 50 ਕਿਲੋਮੀਟਰ ਤੇ। ਆ ਦੇਖ ਲਓ, ਆ ਮਾਰਿਓ ਮਾੜੀ ਜਿਹੀ ਨਿਗਾਹ। ਇਸੇ ਗੁਜਰਾਤ ਮਾਡਲ ਦਾ ਨਾਂ ਲੈਂਦੇ ਨੇ ਇਹ। ਗੁਜਰਾਤ ਨੂੰ ਆਹ ਬਣਾਤਾ, ਆਹ ਦੇਖ ਲਓ, ਗੁਜਰਾਤ ਨੂੰ ਉਹ ਬਣਾਤਾ, ਗੁਜਰਾਤ ਨੂੰ ਫਲਾਣਾ ਬਣਾਤਾ, ਗੁਜਰਾਤ ਨੂੰ ਢਿਮਕਾ ਬਣਾਤਾ। ਮਾੜਾ ਜਿਹਾ ਅਡਾਨੀ ਦਾ ਜਾਂ ਮੋਦੀ ਦਾ ਨਾਂ ਲੈ ਲੈ ਪੰਜਾਬੀ 'ਚ, ਉਹ ਟੀਟਨੇ ਮਾਰਨਗੇ ਜਿਵੇਂ ਭੂਆ ਦੇ ਮੁੰਡੇ ਹੁੰਦੇ ਨੇ ਮੋਦੀ ਦੇ। ਆ ਕਹੋ ਤੁਹਾਡੇ ਕੋਲ ਲੱਗਦੇ ਨੂੰ ਵੀ ਆਪਦੀ ਸਟੇਟ 'ਚ ਹੀ ਸੜਕਾਂ ਬਣਵਾ ਲੈ, ਹੋਰ ਤਾਂ ਕੀ ਸਵਾਹ ਕਰਨਾ ਹੈ। ਓ ਸੱਤਿਆਨਾਸ਼ ਕਰਤਾ ਦੇਸ਼ ਦਾ। ਆ ਦੇਖ ਲਓ, ਆ ਗੁਜਰਾਤ ਮਾਡਲ ਆ ਇਹ। ਹੁਣ ਐ ਨਾ ਕਹਿ ਦਿਓ ਇਹ ਰੋਡ ਬਣ ਰਿਹਾ, ਉਹ ਤਾਂ ਪਿੱਛੇ ਮੁੜ ਗਿਆ ਹੋਇਆ। ਦੱਸ, ਉਹ ਸਿੱਧੂ ਕਹਿੰਦਾ ਹੁੰਦਾ ਦੀਪ, ਕਹਿੰਦਾ ਇਹ ਮੁੰਨੀਆਂ ਜਾ ਸਕਦੀਆਂ ਨੇ। ਚਲੋ ਛੱਡੋ ਇਹਨਾਂ ਦਾ ਖਹਿੜਾ, ਮਾਰੋ ਗੋਲੀ। ਪੰਜਾਬੀਓ, ਗੱਲ ਇਹ ਹੈ ਵੀ ਮੇਰੀ ਇੱਕ ਸਲਾਹ ਹੈ, ਜੇ ਚੰਗੀ ਲੱਗੀ ਤਾਂ ਦੇਖ ਲਿਓ, ਨਹੀਂ ਭਾਈ ਮਰਜ਼ੀ ਕਰਿਓ ਜਵਾਨੋ। ਬਾਈ ਜੀ, ਇਹ ਰੋਡ ਤੇ ਜਿੱਥੇ ਤੱਕ ਹੋ ਸਕਦਾ ਹੈ, ਜਿੱਥੇ ਤੱਕ ਹੋ ਸਕਦਾ ਹੈ, ਦਿਨੇ ਆਓ। ਸ਼ਾਮ ਖੀਰੀ ਤੋਂ ਲੈ ਕੇ ਆ ਸੁਲਤਾਨਪੁਰ ਤੋਂ ਅੱਗੇ ਤੱਕ, ਜਦੋਂ ਥੱਲੇ ਉਤਰਨਾ, ਕਿਉਂਕਿ ਸੱਤਿਆਨਾਸ਼ ਹੈ ਬਾਈ ਇਹਦਾ ਰੋਡ ਦਾ ਸਾਰੇ ਦਾ ਹੀ। ਆ ਦੇਖ ਲਓ ਕਿੱਡੇ ਕਿੱਡੇ ਖੱਡੇ ਨੇ, ਕਿੱਡੇ ਕਿੱਡੇ ਖੱਡੇ ਨੇ, ਦੀਂਹਦੇ ਨੇ, ਐਂ ਹੈ ਧੁਰ ਤੋਂ ਧੁਰ। ਤੇ ਪਿੱਛੇ ਜਿੱਥੇ ਭਾਰਤ ਮਾਲਾ ਬਣ ਰਿਹਾ ਹੈ, ਉਹ ਬਾਈ ਜੀ 7-7, 8-8 ਫੁੱਟ ਵਿੱਚ ਉੱਚਾ ਹੈ ਰੋਡ। ਠੀਕ ਹੈ ਜੀ, ਜਾਮ ਲੱਗਦਾ ਬਹੁਤ। ਬਾਕੀ ਆ ਜੀਓ ਦੀਆਂ ਇਹ ਉਹ ਟੈਂਕੀਆਂ ਬਹੁਤ ਡਿੱਗੀਆਂ ਹੋਈਆਂ ਥੱਲੇ, ਰਾਤ ਨੂੰ ਲਾਈਟ ਲੂਟ ਪੈ ਜਾਂਦੀ ਹੈ ਵਿੱਚ, ਰੋਡ ਸਿੰਗਲ ਹੁੰਦਾ ਉਹ। ਸੋ ਬੇਨਤੀ ਆ ਸਾਰੇ ਸੱਜਣਾਂ ਨੂੰ, ਖਾਸ ਕਰਕੇ ਪੰਜਾਬੀ ਭਰਾਵਾਂ ਨੂੰ, ਬਾਈ ਦਿਨੇ ਆਓ ਆਰਾਮ ਨਾਲ, ਕੋਈ ਨਹੀਂ ਇੱਕ ਦਿਹਾੜੀ ਵੱਧ ਲੱਗ ਜੂ, ਪਿੱਟਣ ਵਾਲੇ ਤਾਂ ਪਿੱਟਦੇ ਹੀ ਹੁੰਦੇ ਨੇ। ਉਹ ਮੁੜ ਕੇ ਗੋਡੇ ਨਿਕਲ ਜਾਂਦੇ ਨੇ, ਕੋਈ ਕਿਸੇ ਦਾ ਨਹੀਂ ਬਣਦਾ ਬਾਈ। ਧਿਆਨ ਨਾਲ ਆ ਦੇਖ ਲਓ, ਹਾਲ ਦੇਖ ਲਓ। ਮੈਂ ਤੁਹਾਨੂੰ ਦੱਸ ਰਿਹਾ ਵੀ 3 ਨੰਬਰ, 4 ਨੰਬਰ, 3 ਨੰਬਰ, 4 ਨੰਬਰ, ਸਵੇਰ ਦੇ ਖਪਾ ਖੂਨ ਹੋ ਰਹੇ ਆ। ਠੀਕ ਹੈ ਜੀ, ਬਹੁਤ ਮਾੜਾ ਹਾਲ ਹੈ, ਖਾਸ ਕਰਕੇ ਗੁਜਰਾਤ 'ਚ ਸੜਕ ਦਾ। ਬਾਕੀ ਫਿਰ ਗੁਜਰਾਤ ਮਾਡਲ ਹੈ ਨਾ। ਤੇ ਸਤਿ ਸ਼੍ਰੀ ਅਕਾਲ ਪੰਜਾਬੀਓ, ਹੈਂ।